Dhan Guru Gobind Singh Ji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ। ਸਾਧ ਸੰਗਤ, ਅਮਿਤ ਸ਼ਾਹ ਤੇ ਮੋਦੀ ਨੇ ਰਲ ਕੇ ਇੱਕ ਸਕੀਮ ਚੱਲੀ ਹੈ, ਭਾਈ ਅੰਮ੍ਰਿਤਪਾਲ ਸਿੰਘ ਦੇ ਬਾਹਰ ਆਉਣ ਦੇ ਰਸਤੇ ਜਿਹੜੇ ਨੇ ਬੰਦ ਕਰ ਦਿੱਤੇ ਗਏ ਨੇ। ਸੱਠ ਦਿਨਾਂ ਅੰਦਰ ਮਗਰੋਂ ਫਿਰ ਜਿਹੜੀ ਹੈ ਚੋਣ ਹੋ ਸਕਦੀ ਹੈ। ਖਡੂਰ ਸਾਹਿਬ ਵਾਲਿਆਂ ਲਈ ਇੱਕ ਵੱਡੀ ਜਾਣਕਾਰੀ ਹੈ, ਜ਼ਰੂਰ ਸੁਣ ਲਿਓ ਇਹਦੀ ਸੱਚਾਈ ਕੀ ਹੈ। ਆਪਾਂ ਬੇਨਤੀਆਂ ਇੱਥੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਜਿਸ ਤਰ੍ਹਾਂ ਬਾਹਰ ਆਉਣ ਦੀ ਤਾਕ ਦੇ ਵਿੱਚ ਨੇ, ਮੈਂ ਬੇਨਤੀ ਕਰ ਰਿਹਾ ਵੀ ਉਹਨਾਂ ਦਾ ਬਾਹਰ ਆਉਣਾ ਕਾਫੀ ਵੱਡੀ ਚਰਚਾ ਦਾ ਵਿਸ਼ਾ ਬਣ ਚੁੱਕਿਆ ਹੈ। ਚੌਵੀ ਜੂਨ ਨੂੰ ਕਹਿੰਦੇ ਭਾਈ ਸਾਹਿਬ ਬਾਹਰ ਆ ਰਹੇ ਨੇ ਤੇ ਬਹੁਤ ਵੱਡੀ ਜਾਣਕਾਰੀ ਹੈ। ਸੋ ਬਹੁਤ ਪਰਮਾਤਮਾ ਦਾ ਸ਼ੁਕਰਾਨਾ ਹੈ ਕਿ ਉਹ ਬਾਹਰ ਆ ਰਹੇ ਨੇ, ਬਹੁਤ ਵੱਡੀ ਜਾਣਕਾਰੀ ਹੈ। ਚਲੋ, ਪਰਮਾਤਮਾ ਨੇ ਬੜੀ ਵੱਡੀ ਕਿਰਪਾ ਕੀਤੀ ਹੈ, ਉਹ ਬਾਹਰ ਆ ਰਹੇ ਨੇ, ਬੜੀ ਚੰਗੀ ਗੱਲ ਹੈ। ਪਰ ਮੈਂ ਇੱਕ ਬੇਨਤੀ ਜਿਹੜੀ ਹੈ ਜ਼ਰੂਰ ਕਰਨੀ ਚਾਹੁੰਦਾ ਕਿ ਤੁਸੀਂ ਅਵੇਸਲੇ ਨਾ ਹੋਇਓ ਵੀ ਹਾਂ ਚਲੋ ਜੀ ਬਾਹਰ ਆ ਰਹੇ ਨੇ, ਤੇ ਇਹ ਚੀਜ਼ ਜ਼ਰੂਰ ਕਿਤੇ ਨਾ ਕਿਤੇ ਧਿਆਨ ਵਿੱਚ ਰੱਖਿਓ, ਜ਼ਰੂਰ ਕਿਤੇ ਨਾ ਕਿਤੇ ਇਸ ਗੱਲ ਨੂੰ ਜਿਹੜਾ ਧਿਆਨ ਵਿੱਚ ਰੱਖਦੇ ਹੋਏ ਸਾਨੂੰ ਚੱਲਣਾ ਚਾਹੀਦਾ ਹੈ ਵੀ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਦੇ ਕਿਤੇ ਜਿਹੜਾ ਉਹ ਲੋਕ ਬਾਹਰ ਆਉਣ ਤੇ ਕੋਈ ਅਬਜੈਕਸ਼ਨ ਨਾ ਲਾ ਦੇਣ, ਬਾਹਰ ਆਉਣ ਤੇ ਕਿਸੇ ਪ੍ਰਕਾਰ ਦਾ ਕੋਈ ਅਬਜੈਕਸ਼ਨ ਨਾ ਲੱਗ ਜਾਏ, ਕਿਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਮ ਤੇ ਕੋਈ ਐਸੀ ਕਾਰਜਕਾਰੀ ਨਾ ਹੋ ਜਾਏ, ਭਾਈ ਅੰਮ੍ਰਿਤਪਾਲ ਸਿੰਘ ਦੇ ਨਾਮ ਨੂੰ ਕਿਤੇ ਵੈਸੇ ਹੀ ਉਹ ਲੋਕ ਰੋਕ ਨਾ ਦੇਣ। ਇੱਦਾਂ ਦੀਆਂ ਚੀਜ਼ਾਂ ਤੇ ਸਾਨੂੰ ਜਿਹੜਾ ਹੈ ਉਹ ਧਿਆਨ ਦੇਣਾ ਪਵੇਗਾ। ਹਾਲਾਂਕਿ ਪਾਰਟੀਆਂ ਕਰਨੀਆਂ, ਜਸ਼ਨ ਮਨਾਉਣੇ, ਇਹ ਸਾਰੀਆਂ ਚੀਜ਼ਾਂ ਤੋਂ ਪਹਿਲਾਂ ਅਸੀਂ ਥੋੜ੍ਹਾ ਜਿਹਾ ਰੁਕੀਏ, ਕਿਤੇ ਨਾ ਕਿਤੇ ਜਿਹੜਾ ਹੈ ਉਹ ਇੱਥੇ ਰੁਕਣਾ ਪਵੇਗਾ। ਹਾਲਾਂਕਿ ਸਰਕਾਰ ਨੂੰ ਇਸ ਗੱਲ ਦੀ ਜਿਹੜੀ ਹੈ ਬਿਲਕੁਲ ਵੀ ਭਿਣਕ ਨਾ ਹੋਵੇ ਕਿ ਇਹ ਕਿਸ ਤਰ੍ਹਾਂ ਦੀ ਜਿਹੜੀ ਹੈ ਤਿਆਰੀ ਕਰ ਰਹੇ ਨੇ ਜਾਂ ਕਿਸ ਤਰ੍ਹਾਂ ਦੀ ਗੱਲਬਾਤ ਕੋਈ ਹੋ ਰਹੀ ਹੈ, ਤੇ ਆਪਾਂ ਪੂਰਾ ਪ੍ਰੈਸ਼ਰ ਬਣਾਈਏ ਵੀ ਹਾਂ ਰਿਹਾ ਕਰਨਾ ਚਾਹੀਦਾ ਹੈ, ਰਿਹਾ ਕਰੋ, ਜਲਦੀ ਕਰੋ, ਜਿੰਨੀ ਛੇਤੀ ਹੋ ਸਕਦਾ ਹੈ ਰਿਹਾ ਕਰੋ। ਤੇ ਹਾਲਾਂਕਿ ਇਸ ਚੀਜ਼ ਤੇ ਸਾਨੂੰ ਜਿਹੜਾ ਹੈ ਪ੍ਰੋਪਰ ਗੌਰ ਕਰਨਾ ਚਾਹੀਦਾ ਹੈ। ਅਸੀਂ ਇਸ ਚੀਜ਼ ਨੂੰ ਭੁੱਲੀਏ ਨਾ, ਅਸੀਂ ਇਸ ਚੀਜ਼ ਤੋਂ ਪਰੇ ਨਾ ਹੋਈਏ, ਉਲਾਂਭੇ ਨਾ ਹੋਈਏ, ਇਸ ਚੀਜ਼ ਤੇ ਜਿਹੜਾ ਹੈ ਗੌਰ ਕਰੀਏ।
ਸਰਕਾਰਾਂ ਕਿਸੇ ਵੇਲੇ ਵੀ ਕੁਝ ਵੀ ਕਰ ਸਕਦੀਆਂ ਨੇ। ਅਮਿਤ ਸ਼ਾਹ ਤੇ ਮੋਦੀ ਵਰਗੇ, ਹੁਣ ਤੁਹਾਨੂੰ ਪਤਾ ਹੈ ਵੀ ਕੈਬਨਿਟ ਦੇ ਵਿੱਚ ਜਿਹੜੀ ਹੈ ਉਹ ਮੀਟਿੰਗ ਹੋਈ ਹੈ ਕਿ ਜਿਹੜੇ ਵੀ ਆਜ਼ਾਦ ਨੇ ਉਹਨਾਂ ਨੂੰ ਬੀਜੇਪੀ ਦੇ ਵਿੱਚ ਰਲੇਵਾਂ ਕੀਤਾ ਜਾਵੇ, ਉਹਨਾਂ ਨੂੰ ਸੱਦਾ ਦਿੱਤਾ ਜਾਵੇ, ਉਹਨਾਂ ਨੂੰ ਜਿਹੜਾ ਹੈ ਉਹ ਵਿੱਚ ਰਲਾਇਆ ਜਾਵੇ, ਜਿੰਨੀ ਛੇਤੀ ਹੋ ਸਕਦਾ ਉਹਨਾਂ ਨੂੰ ਬੀਜੇਪੀ ਜੁਆਇਨ ਕਰਾਈ ਜਾਵੇ। ਜਿੰਨੇ ਵੀ ਵੱਧ ਤੋਂ ਵੱਧ ਇਕੱਠ ਹੋਏਗਾ, ਓਨਾ ਹੀ ਬੀਜੇਪੀ ਦਾ ਦਬਦਬਾ ਵਧੇਗਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਗੁਪਤ ਜਾਣਕਾਰੀਆਂ ਮਿਲੀਆਂ ਨੇ ਕਿ ਜਿੰਨੇ ਵੀ ਆਜ਼ਾਦ ਨੇ, ਦੋ ਤਾਂ ਸਾਡੇ ਪੰਜਾਬ ਦੇ ਹੋ ਗਏ, ਭਾਈ ਅੰਮ੍ਰਿਤਪਾਲ ਸਿੰਘ ਜੀ, ਸਰਬਜੀਤ ਸਿੰਘ ਖਾਲਸਾ ਤੇ ਹੋਰ ਜਿੰਨੇ ਵੀ ਨੇ ਆਜ਼ਾਦ, ਜਿੰਨੀਆਂ ਸਟੇਟ ਜਿੰਨੇ ਸੂਬਿਆਂ ਦੇ ਵਿੱਚ ਨੇ, ਉਹਨਾਂ ਸਾਰਿਆਂ ਨੂੰ ਵਿੱਚ ਰਲਾਉਣ ਦੀ ਗੱਲ ਹੋ ਰਹੀ ਹੈ ਜਿਹੜੇ ਜਿੱਤੇ ਹੋਏ ਨੇ। ਔਰ ਜਿਹੜੇ ਆਜ਼ਾਦ ਚੋਣ ਲੜੇ ਸੀ, ਜਿਨ੍ਹਾਂ ਨੇ ਵੋਟ ਮਾਰਜਨ ਬਹੁਤ ਵਧੀਆ ਲਿਆ, ਸੋਲਾਂ ਪਰਸੈਂਟ ਤੋਂ ਉੱਪਰ VOTING ਲਈ ਹੈ, ਜਿਨ੍ਹਾਂ ਦੀਆਂ ਜ਼ਮਾਨਤਾਂ ਜ਼ਬਤ ਨਹੀਂ ਹੋਈਆਂ, ਉਹਨਾਂ ਲੋਕਾਂ ਨੂੰ ਵਿੱਚ ਰਲਾਉਣ ਦੀ ਗੱਲ ਕੀਤੀ ਜਾ ਰਹੀ ਹੈ। ਹੁਣ ਤੁਸੀਂ ਲਾ ਲਓ ਹਿਸਾਬ ਵੀ ਕੀ ਪਲੈਨਿੰਗ ਹੋਏਗੀ। ਹੁਣ ਜਿਹੜੇ ਲੋਕ ਤਾਂ ਆਪਣੇ ਆਪ ਵਿੱਚ ਰਲ ਜਾਣਗੇ, ਇਹਨਾਂ ਦੀ ਸ਼ਰਤ ਨੂੰ ਮੰਨਣਗੇ, ਠੀਕ ਹੈ, ਜਿਹੜੇ ਨਹੀਂ ਮੰਨਣਗੇ ਉਹਨਾਂ ਦੇ ਉੱਤੇ ਕੀ ਕਰਨਗੇ? ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਬਾਹਰ ਕੱਢਣਾ ਇਹ ਬੜੀ ਵੱਡੀ ਸ਼ਰਤ ਹੋ ਸਕਦੀ ਹੈ ਵੀ ਤੁਹਾਨੂੰ ਬਾਹਰ ਲਿਆਂਦਾ ਜਾਏਗਾ ਜੇਕਰ ਬੀਜੇਪੀ ਜੁਆਇਨ ਕਰੋਗੇ, ਜੇਕਰ ਨਹੀਂ ਕਰੋਗੇ ਫਿਰ ਅੰਦਰ ਰਹੋ। ਭਾਈ ਅੰਮ੍ਰਿਤਪਾਲ ਸਿੰਘ ਇਸ ਗੱਲ ਨੂੰ ਕਦੇ ਵੀ ਕਬੂਲਣਗੇ ਨਹੀਂ ਵੀ ਅਸੀਂ ਅੰਦਰ ਹੀ ਰਹੀਏ ਪਰ ਤੁਹਾਡੀ ਬੀਜੇਪੀ ਅਸੀਂ ਜੁਆਇਨ ਨਹੀਂ ਕਰਦੇ। ਜੇ ਪੰਜਾਬ ਦਾ ਭਲਾ ਹੋਇਆ, ਕੁਝ ਚੀਜ਼ਾਂ ਨੂੰ ਲੈ ਕੇ ਸਮਝੌਤਾ ਕਰਨਾ ਪਿਆ ਤੇ ਜ਼ਰੂਰ ਸਮਝੌਤਾ ਹੋਏਗਾ, ਜ਼ਰੂਰ ਸਮਝੌਤਾ ਜਿਹੜਾ ਹੈ ਉਹ ਕੀਤਾ ਜਾਵੇਗਾ, ਜ਼ਰੂਰ ਕਿਤੇ ਨਾ ਕਿਤੇ ਜਿਹੜਾ ਸਮਝੌਤਾ ਹੈ ਉਹ ਇਸ ਵਿਸ਼ੇ ਤੇ ਹੋ ਸਕਦਾ ਹੈ। ਪਰ ਜੇ ਕਹੀਏ ਵੀ ਪ੍ਰੋਪਰਲੀ ਸਮਝੌਤਾ ਹੋ ਜਾਏ ਤੇ ਇਹ ਬਿਲਕੁਲ ਨਹੀਂ ਹੋ ਸਕਦਾ। ਪ੍ਰੋਪਰਲੀ ਸਮਝੌਤਾ ਜਿਹੜਾ ਨਹੀਂ ਹੋ ਸਕਦਾ, ਚਾਹੇ ਉਹ ਕੋਈ ਵੀ ਕਿਉਂ ਨਾ ਹੋਵੇ, ਕਿਵੇਂ ਦਾ ਵੀ ਕਿਉਂ ਨਾ ਹੋਵੇ। ਇਹ ਭਰੋਸਾ ਜਿਹੜਾ ਹੈ ਜ਼ਰੂਰ ਹੈ ਸਾਨੂੰ ਭਾਈ ਸਾਹਿਬ ਤੇ, ਕਿਤੇ ਨਾ ਕਿਤੇ ਭਰੋਸਾ ਜਿਹੜਾ ਜ਼ਰੂਰ ਹੈ ਸਾਨੂੰ। ਇਹ ਗੱਲ ਨੂੰ ਅਸੀਂ ਮੁਨਕਰ ਨਹੀਂ ਕਰ ਸਕਦੇ, ਇਸ ਗੱਲ ਤੋਂ ਅਸੀਂ ਪਿੱਛੇ ਨਹੀਂ ਹੋ ਸਕਦੇ। ਇਹ ਗੱਲ ਜਿਹੜੀ ਹੈ ਬਿਲਕੁਲ ਕਿਤੇ ਨਾ ਕਿਤੇ ਸਾਫ਼ ਹੈ। ਤੇ ਮੈਂ ਇੱਥੇ ਕੁਝ ਬੇਨਤੀਆਂ ਆਪ ਜੀ ਦੇ ਨਾਲ ਸਾਂਝੀਆਂ ਕਰ ਦੇਵਾਂ, ਥੋੜ੍ਹਾ ਜਿਹਾ ਸਮਝਣ ਦਾ ਯਤਨ ਕਰਿਓ, ਕਿਉਂਕਿ ਰਾਜਨੀਤੀ ਇੱਕ ਬਹੁਤ ਵੱਡੇ ਪੱਧਰ ਦੀ ਕੀਤੀ ਜਾ ਸਕਦੀ ਹੈ। ਭਾਈ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ ਨੂੰ ਸੱਠ ਦਿਨਾਂ ਦੇ ਅੰਦਰ ਜੇਲ੍ਹ ਤੋਂ ਬਾਹਰ ਆਉਣਾ ਪਏਗਾ। ਹੁਣ ਲੋਕ ਸਭਾ ਦਾ ਜਿਹੜਾ ਸਪੀਕਰ ਹੈ ਉਹ ਵੀ ਸਰਕਾਰ ਦੇ ਅਕੋਰਡਿੰਗ ਹੀ ਕੰਮ ਕਰੇਗਾ। ਭਾਈ ਅੰਮ੍ਰਿਤਪਾਲ ਸਿੰਘ ਨੂੰ ਸੱਠ ਦਿਨਾਂ ਦੇ ਵਿੱਚ ਜਿਹੜੀ ਹੈ ਉਹ ਸਹੁੰ ਚੁੱਕਣੀ ਪਵੇਗੀ। ਜੇਕਰ ਉਹ ਜੇਲ੍ਹ ਤੋਂ ਬਾਹਰ ਆਉਂਦੇ ਨੇ, ਸਹੁੰ ਚੁੱਕਦੇ ਨੇ, ਤਾਂ ਉਹਨਾਂ ਦੀ ਐਮਪੀ ਦੀ ਸੀਟ ਬਚੀ ਰਹੇਗੀ। ਜੇਕਰ ਉਹ ਨਹੀਂ ਜੇਲ੍ਹ ਤੋਂ ਬਾਹਰ ਆਉਂਦੇ ਜਾਂ ਫਿਰ ਉਹ ਜੇਲ੍ਹ ਤੋਂ ਬਾਹਰ ਨਹੀਂ ਆਉਂਦੇ ਜਾਂ ਫਿਰ ਸਹੁੰ ਨਹੀਂ ਚੱਕਦੇ, ਕੋਈ ਵੀ ਕਾਰਨ ਹੁੰਦਾ, ਤਾਂ ਫਿਰ ਉਹਨਾਂ ਦੀ ਜਿਹੜੀ ਹੈ ਮੈਂਬਰਸ਼ਿਪ ਕੈਂਸਲ ਹੋ ਜਾਏਗੀ ਸੰਸਦੀ। ਔਰ ਜੇਕਰ ਉਹ ਬਾਹਰ ਆ ਕੇ ਸਹੁੰ ਚੁੱਕ ਲੈਂਦੇ ਨੇ ਤਾਂ ਉਹਨਾਂ ਦੇ ਅੱਗੇ ਕੁਝ ਸ਼ਰਤਾਂ ਜਿਹੜੀਆਂ ਨੇ ਰੱਖੀਆਂ ਜਾ ਸਕਦੀਆਂ ਨੇ। ਇਹ ਨਾ ਭੁੱਲਿਓ ਵੀ ਉਹਨਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਰੱਖਣ ਦੇ ਲਈ ਕੁਝ ਜਿਹੜਾ ਕੀਤਾ ਜਾ ਸਕਦਾ ਹੈ, ਕੋਈ ਨਾ ਕੋਈ ਜਿਹੜੀ ਚਾਲ ਹੈ ਵੱਡੇ ਪੱਧਰ ਤੇ ਉਹ ਖੇਲੀ ਜਾ ਸਕਦੀ ਹੈ। ਇਹ ਇਹ ਨਾ ਕਦੇ ਭੁੱਲਿਓ। ਹਾਲਾਂਕਿ ਇਸ ਚੀਜ਼ ਨੂੰ ਜ਼ਰੂਰ ਜਿਹੜਾ ਹੈ ਉਹ ਧਿਆਨ ਵਿੱਚ ਰੱਖਿਓ। ਤੇ ਮੈਂ ਜਿਹੜੀ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾਉਣਾ ਚਾਹੁੰਦਾ ਕਿ ਆਪ ਜੀ ਇਸ ਵਿਸ਼ੇ ਤੇ ਜ਼ਰੂਰ ਥੋੜ੍ਹਾ ਜਿਹਾ ਧਿਆਨ ਦਿਓ। ਕਿਤੇ ਨਾ ਕਿਤੇ ਧਿਆਨ ਦੇਣ ਦੀ ਜ਼ਰੂਰਤ ਹੈ ਭਾਈ ਕਿ ਸਾਡੇ ਲੋਕ ਇੰਨੇ ਜ਼ਿਆਦਾ ਅਵੇਸਲੇ ਹੋ ਗਏ, ਸਾਡੇ ਲੋਕ ਇੰਨੇ ਜ਼ਿਆਦਾ ਵਿਸ਼ਿਆਂ ਚੋਂ ਬਾਹਰ ਹੋ ਗਏ, ਤੇ ਇਹਨਾਂ ਲੋਕਾਂ ਨੂੰ ਜਿਹੜਾ ਕਿਤੇ ਨਾ ਕਿਤੇ ਸਮਝਾਉਣ ਦੇ ਲਈ ਬੜੇ ਵੱਡੇ ਪੱਧਰ ਦੀ ਜ਼ਰੂਰਤ ਹੈ। ਖਡੂਰ ਸਾਹਿਬ ਵਾਲੇ ਤੇ ਫਰੀਦਕੋਟ ਵਾਲੇ ਬਹੁਤ ਸਮਝਦਾਰ ਨੇ, ਪਰ ਬਾਕੀ ਦੇ ਜਿਹੜੇ ਸੱਤ ਲੋਕ ਸਭਾ ਵਿਧਾਨ ਸਭਾ ਹਲਕੇ ਨੇ, ਲੋਕ ਸਭਾ ਵਿਧਾਨ ਸਭਾ ਜਿੰਨੇ ਵੀ ਹਲਕੇ ਜਿਨ੍ਹਾਂ ਦੇ ਵਿੱਚੋਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਤੇ ਹੁਣ ਲੋਕਾਂ ਦੀ ਉਹਨਾਂ ਦੀ ਜਿੱਤ ਹੋਈ ਹੈ, ਉਹਨਾਂ ਦਿਨਾਂ ਦੇ ਵਿੱਚ ਜਿੱਤ ਹੋਈ ਹੈ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਨੂੰ ਢਾਇਆ, ਉਹਨਾਂ ਲੋਕਾਂ ਨੂੰ ਜਿਤਾ ਦਿੱਤਾ ਗਿਆ। ਉਹਨਾਂ ਲੋਕਾਂ ਨੂੰ ਜਿਹੜਾ ਹੈ ਸਮਝਣਾ ਚਾਹੀਦਾ, ਸਿੱਖਿਆ ਲੈਣੀ ਚਾਹੀਦੀ ਹੈ ਫਰੀਦਕੋਟ ਤੇ ਖਡੂਰ ਸਾਹਿਬ ਵਾਲਿਆਂ ਤੋਂ। ਉਹਨਾਂ ਲੋਕਾਂ ਨੂੰ ਸਿੱਖਿਆ ਲੈਣੀ ਚਾਹੀਦੀ ਹੈ। ਪਿਆਰਿਓ, ਇੱਕ ਬੜੀ ਵੱਡੀ ਪੱਧਰ ਤੇ ਰਾਜਨੀਤੀ ਖੇਡੀ ਗਈ ਸਾਡੇ ਨਾਲ। ਸਾਡੇ ਲੋਕਾਂ ਨੇ ਵੋਟਾਂ ਪਤਾ ਕਿਸ ਚਾਅ 'ਚ ਪਾਈਆਂ? ਵੀ ਔਰਤਾਂ ਨੂੰ ਇੱਕ ਲੱਖ ਰੁਪਈਆ, ਪਚਾਸੀ ਸੌ ਰੁਪਈਆ ਮਹੀਨਾ ਦਿੱਤਾ ਜਾਵੇਗਾ, ਪੱਚੀ ਲੱਖ ਤੱਕ ਦਾ ਇਲਾਜ ਫ੍ਰੀ। ਚਲੋ ਇਲਾਜ ਤੱਕ ਦੀ ਗੱਲ ਸਹੀ ਹੈ, ਪਰ ਲਾਲਚ ਲਾਲਚ ਦੇ ਕੇ ਵੋਟਾਂ ਪਵਾਈਆਂ ਗਈਆਂ। ਇੰਜ ਕਰ ਦਿਆਂਗੇ, ਆਹ ਕਰ ਦਿਆਂਗੇ, ਉਹ ਦੇ ਦਿਆਂਗੇ। ਤੇ ਕਦੇ ਵੀ ਇੱਕ ਗੱਲ ਨੋਟ ਕਰਿਓ, ਕਦੇ ਕੋਈ ਧਰਮ ਦੀ ਗੱਲ ਕਰਦਾ, ਧਰਮ ਦੇ ਨਾਂ ਤੇ ਰਾਖੇ ਬਣੇ ਬਣੇ ਬੈਠੇ ਆ, ਧਰਮ ਦੀ ਰੱਖਿਆ ਕਰਨ ਦੇ ਲਈ, ਫਲਾਣੇ ਧਰਮ ਦੀ ਪ੍ਰੋਟੈਕਟਤਾ ਦੇ ਲਈ ਕੋਈ ਗੱਲ ਕਰਦਾ, ਕੋਈ ਕਹਿੰਦਾ ਵੀ ਨਹੀਂ ਭਾਈ ਇਹ ਗੱਲ ਗਲਤ ਹੈ, ਇਹ ਗੱਲ ਨਹੀਂ ਹੋਣੀ ਚਾਹੀਦੀ, ਇਹ ਗੱਲ ਇੱਦਾਂ ਨਹੀਂ ਇੱਦਾਂ ਹੋਣੀ ਚਾਹੀਦੀ ਹੈ, ਕੋਈ ਗੱਲ ਕਰਦਾ? ਕੋਈ ਗੱਲ ਨਹੀਂ ਕਰਦਾ। ਕਿਤੇ ਨਾ ਕਿਤੇ ਸਾਰੇ ਹੀ ਜਿਹੜੇ ਨੇ ਉਹ ਚੁੱਪ ਕਰ ਜਾਂਦੇ ਨੇ ਇਸ ਵਿਸ਼ੇ ਤੇ, ਸਾਰੇ ਚੁੱਪ ਕਰਕੇ ਬੈਠੇ ਹੋਏ ਨੇ। ਹੁਣ ਤੁਸੀਂ ਇਸ ਵਿਸ਼ੇ ਤੇ ਖੁਦ ਜਿਹੜਾ ਹੈ ਉਹ ਫੈਸਲਾ ਕਰਨਾ ਹੈ, ਖੁਦ ਇਸ ਵਿਸ਼ੇ ਤੇ ਤੁਸੀਂ ਫੈਸਲਾ ਕਰਨਾ ਹੈ, ਖੁਦ ਇਸ ਵਿਸ਼ੇ ਤੇ ਤੁਸੀਂ ਆਪ ਆਪਣਾ ਫੈਸਲਾ ਕਰਕੇ ਦੱਸ ਸਕਦੇ ਹੋ ਵੀ ਕੌਣ ਸਹੀ ਹੈ, ਕੌਣ ਗਲਤ ਹੈ। ਸਾਧ ਸੰਗਤ ਜੀਓ, ਤੇ ਸੱਠ ਦਿਨਾਂ ਦੇ ਅੰਦਰ ਬੜੀ